ਜਨਵਰੀ ਦਾ ਦਿਨ ਹੈ। ਅੱਜ ਦੇ ਦਿਹਾੜੇ ਜਿਨ੍ਹਾਂ ਨੂੰ ਅਸੀਂ ਜ਼ਿਆਦਾਤਰ ਹੁਣ ਤੱਕ ਨਾਮ ਉਹਨਾਂ ਦੇ ਨਾਲ ਸਿੰਘ ਘੱਟ ਵਰਤਦੇ ਹਾਂ, ਜ਼ਿਆਦਾਤਰ ਜਿਹੜਾ ਵੀਰ ਹਕੀਕਤ ਰਾਏ ਕਿਹਾ ਜਾਂਦਾ। ਆਮ ਕਰਕੇ ਸ਼ਬਦ ਜਿਹੜੇ ਜ਼ਿਆਦਾਤਰ ਲਿਖਤਾਂ ਵਿੱਚ ਵੀ ਇਹੋ ਵਰਤਿਆ ਜਾਂਦਾ ਬਹੁਤਾਤ। ਜਿਵੇਂ ਜਿਨ੍ਹਾਂ ਦੇ ਅੰਦਰ ਦਵੈਸ਼ ਆ ਜਾਂ ਸੌੜਾਪਣ ਹੈ, ਮੁਤੱਸਬ ਨੇ, ਉਹ ਅੱਜ ਵੀ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਕਹਿੰਦੇ। ਕਦੇ ਉਹ ਬੰਦਾ ਬੈਰਾਗੀ, ਕਦੇ ਬੰਦਾ ਬਹਾਦਰ। ਆਮ ਕਰਕੇ ਸਿੰਘ ਸ਼ਬਦ ਜਿਵੇਂ ਬੰਦੇ ਨੂੰ ਐਲਰਜੀ ਹੁੰਦੀ ਨਾ ਕਿਸੇ ਚੀਜ਼ ਤੋਂ, ਵੀ ਇਸ ਰੂਪ ਦੇ ਵਿੱਚ ਉਹ ਨਾਮ ਦੇ ਨਾਲ ਵੀ ਸਿੰਘ ਅਸੀਂ ਨਹੀਂ ਵਰਤਣਾ। ਜਦ ਕਿ ਉਹਨਾਂ ਅੰਮ੍ਰਿਤ ਦੀ ਦਾਤ ਲਈ, ਗੁਰੂ ਵਾਲੇ ਬਣੇ, ਗੁਰੂ ਨੇ ਥਾਪੜਾ ਦੇ ਕੇ ਤੋਰਿਆ। ਤੇ ਜਦੋਂ ਕੋਈ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤੇ ਅੰਮ੍ਰਿਤ ਦੀ ਦਾਤ ਦੇਣ ਵੇਲੇ ਕਿਹਾ ਜਾਂਦਾ ਵੀ ਅੱਜ ਤੋਂ ਤੁਹਾਡਾ ਨਵਾਂ ਜਨਮ ਹੋਇਆ, ਤੁਹਾਡਾ ਕਰਮ ਨਾਸ਼, ਤੁਹਾਡੀ ਕੁਲ ਨਾਸ਼, ਇਹ ਸਾਰਾ ਕੁਝ ਕਿਹਾ ਜਾਂਦਾ। ਇਸੇ ਤਰ੍ਹਾਂ ਵੀਰ ਹਕੀਕਤ ਸਿੰਘ, ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਆ ਨਾ, ਜੇ ਆਪ ਜੀ ਪੜ੍ਹੋਗੇ ਤਾਂ ਇਹ ਸਿਆਲਕੋਟ ਦੇ ਨੇੜੇ ਇੱਕ ਪਿੰਡ ਪੈਂਦਾ ਗਲੋਟੀਆਂ ਖੁਰਦ, ਜਿੱਥੇ ਮਾਰਚ ਦਾ ਅਖੀਰਲਾ ਹਫ਼ਤਾ ਜਦੋਂ ਗੁਰੂ ਹਰਰਾਏ ਪਾਤਸ਼ਾਹ ਸੱਤਵੇਂ ਗੁਰਦੇਵ ਸਿਆਲਕੋਟ ਵਾਲੇ ਪਾਸੇ ਗਏ, ਤਾਂ ਉਸ ਵਕਤ ਜਿਹੜਾ ਗਲੋਟੀਆਂ ਖੁਰਦ ਪਿੰਡ ਹੈ, ਉੱਥੋਂ ਦਾ ਰਹਿਣ ਵਾਲੇ ਨੇ ਭਾਈ ਨੰਦ ਲਾਲ ਜੀ ਪੁਰੀ। ਜਿਹੜੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ, ਉਹ ਵੱਖਰੇ ਨੇ। ਇਹ ਭਾਈ ਨੰਦ ਲਾਲ ਪੁਰੀ ਖੱਤਰੀ, ਇਹ ਗਲੋਟੀਆਂ ਖੁਰਦ ਦੇ ਰਹਿਣ ਵਾਲੇ। ਤੇ ਗਲੋਟੀਆਂ ਖੁਰਦ ਉਹ ਨਗਰ ਹੈ ਜਿੱਥੋਂ ਦਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਚੌਰ ਬਰਦਾਰ ਭਾਈ ਕੀਰਤੀਆ ਵੀ ਇਸੇ ਨਗਰ ਦਾ ਰਹਿਣ ਵਾਲਾ ਸੀ, ਗਲੋਟੀਆਂ ਖੁਰਦ ਦਾ। ਇਹ ਜਦੋਂ ਮਹਾਰਾਜ ਗਏ ਆ, ਉਸ ਵਕਤ ਇੱਥੋਂ ਹੀ ਮੋਟਾ ਟਾਂਡਾ ਪਿੰਡ ਜਿਹੜਾ ਉਧਰ ਗੁਜਰਾਤ ਪੈਂਦਾ। ਉਹ ਪਿੱਛੇ ਜੇ ਬਾਤ ਹੋਈ ਉੱਥੇ ਤੇ ਉਹ ਕਹਿੰਦੇ ਜੀ ਗੁਜਰਾਤ ਦੋ ਨੇ। ਸਾਨੂੰ ਵੀ ਕਈ ਵਾਰੀ ਨਾ ਅਸੀਂ ਆਹਨੇ ਵੀ ਸ਼ਾਇਦ ਇੱਕੋ ਹੀ ਹੈ। ਜਿਵੇਂ ਕਸ਼ਮੀਰ ਦੋ ਨੇ, ਉਧਰ ਪਾਕਿਸਤਾਨ ਵਾਲੇ ਪਾਸੇ ਹੈ, ਇੱਧਰ ਵੀ ਹੈ। ਇਸੇ ਤਰ੍ਹਾਂ ਗੁਜਰਾਤ ਵੀ ਦੋ ਨੇ, ਉਧਰ ਵੀ ਗੁਜਰਾਤ ਹੈ, ਇੱਧਰ ਵੀ ਗੁਜਰਾਤ ਹੈ। ਜਿਹੜਾ ਬਾਬੇ ਮੱਖਣ ਸ਼ਾਹ ਲੁਬਾਣੇ ਦਾ ਪਿੰਡ ਸੀ ਮੋਟਾ ਟਾਂਡਾ, ਉਹ ਅੱਜ ਕੱਲ੍ਹ ਉਧਰ ਰਹਿ ਗਿਆ, ਗੁਜਰਾਤ ਉਧਰ ਵਾਲਾ, ਉੱਥੋਂ ਦੇ ਰਹਿਣ ਵਾਲੇ ਸਨ। ਉਹਨਾਂ ਦੇ ਪਿਤਾ ਭਾਈ ਦਾਸਾ ਜੀ ਉਸ ਵਕਤ ਅਕਾਲ ਚਲਾਣਾ ਕਰ ਗਏ ਸੀ, ਬਾਬੇ ਮੱਖਣ ਸ਼ਾਹ ਲੁਬਾਣੇ ਦੇ ਪਿਤਾ।
ਜਿਨ੍ਹਾਂ ਦਾ ਸਸਕਾਰ ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਨੇ ਹੱਥੀਂ ਕੀਤਾ ਸੀ। ਇਹ ਪਰਿਵਾਰ ਬਹੁਤ ਲੰਮੇਰੇ ਸਮੇਂ ਤੋਂ ਗੁਰੂ ਦਰ ਨਾਲ ਜੁੜਿਆ ਸੀ। ਉਹ ਜਦੋਂ ਮਹਾਰਾਜ ਇੱਥੇ ਗਏ ਨਾ, ਭਾਈ ਨੰਦ ਲਾਲ ਪੁਰੀ ਗਲੋਟੀਆਂ ਖੁਰਦ ਦਾ ਰਹਿਣ ਵਾਲਾ, ਉਹਨੇ ਫਿਰ ਆਖਿਆ, ਮਹਾਰਾਜ ਸੁਰਤ ਵਿੱਚ ਖੰਡਾ ਰਹਿੰਦਾ। ਸਤਿਗੁਰਾਂ ਨੇ ਉੱਥੇ ਫਿਰ ਤ੍ਰੈ ਬਚਨ ਆਖੇ। ਇੱਕ ਤਾਂ ਮਹਾਰਾਜ ਕਹਿੰਦੇ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਗੁਰੂ ਹਰਰਾਏ ਸਾਹਿਬ ਨੇ ਆਖਿਆ। ਦੂਸਰਾ ਸ਼ਬਦ ਆਖਿਆ, ਟੋਪੀ ਨਹੀਂ ਪਹਿਨਣੀ, ਇਹ ਭਾਈ ਨੰਦ ਲਾਲ ਪੁਰੀ ਨੂੰ ਆਖਿਆ। ਤੀਸਰਾ ਆਖਿਆ, ਤੰਬਾਕੂ ਦਾ ਸੇਵਨ ਨਹੀਂ ਕਰਨਾ, ਇਹ ਚੀਜ਼ਾਂ ਛੱਡਣੀਆਂ ਨੇ, ਮਾਲਕ ਕਿਰਪਾ ਕਰੇਗਾ। ਇਸ ਭਾਈ ਨੰਦ ਲਾਲ ਪੁਰੀ ਖੱਤਰੀ ਦੇ ਘਰ ਦੋ ਸਪੁੱਤਰ ਪੈਦਾ ਹੁੰਦੇ, ਬਾਗ ਮੱਲ ਤੇ ਭਾਗ ਮੱਲ। ਇੱਕ ਬੇਟੀ ਹੈ ਔਰ ਜਿਹੜਾ ਪੁੱਤਰ ਬਾਗ ਮੱਲ ਹੈ, ਉਹਦੇ ਘਰ ਸਪੁੱਤਰ ਪੈਦਾ ਹੁੰਦਾ ਹੈ ਭਾਈ ਹਕੀਕਤ ਸਿੰਘ। ਭਾਈ ਨੰਦ ਲਾਲ ਪੁਰੀ ਦਾ ਇਹ ਪੋਤਰਾ ਆ। ਅਸੀਂ ਜ਼ਿਆਦਾਤਰ ਜਿਹੜਾ ਕਹਿੰਦੇ ਵੀ ਇਹ ਜਿਹੜਾ ਪਰਿਵਾਰ ਹੈ ਪੰਜਵੇਂ ਪਾਤਸ਼ਾਹ ਤੋਂ ਗੁਰੂ ਘਰ ਨਾਲ ਜੁੜਿਆ। ਕੁਝ ਥਾਵਾਂ ਤੇ ਕੁਝ ਸੋਮਿਆਂ ਵਿੱਚ ਗੁਰੂ ਨਾਨਕ ਸਾਹਿਬ ਤੋਂ ਸਿੱਖੀ ਦੀ ਬਾਤ ਚੱਲਦੀ ਵੀ ਇਸ ਪਰਿਵਾਰ ਵਿੱਚ ਸੀ। ਇੱਕ ਭੂਆ ਆ ਭਾਈ ਹਕੀਕਤ ਸਿੰਘ ਜੀ ਹੋਣਾਂ ਦੀ ਭਾਗਵੰਤੀ। ਭਾਗਵੰਤੀ ਦਾ ਆਨੰਦ ਕਾਰਜ ਹੋਇਆ ਸ਼ਿਵ ਰਾਮ ਕਪੂਰ ਦੇ ਨਾਲ। ਸ਼ਿਵ ਰਾਮ ਕਪੂਰ ਦੇ ਘਰ ਦੋ ਬੱਚੇ ਪੈਦਾ ਹੋਏ, ਸਾਹਿਬ ਸਿੰਘ ਤੇ ਸਾਹਿਬ ਕੌਰ। ਤੇ ਸਾਹਿਬ ਕੌਰ ਪਤਾ ਵਿਆਹੀ ਕਿਹਦੇ ਨਾਲ ਗਈ? ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਤੇ ਫਿਰ ਆਪਾਂ ਕਿਵੇਂ ਆਖਾਂਗੇ ਵੀ ਹਕੀਕਤ ਰਾਏ ਹੈ? ਉਹਦਾ ਭੂਆ ਵੱਲੋਂ ਪਰਿਵਾਰ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਤੋਂ ਅੱਗੋਂ ਰਣਜੀਤ ਸਿੰਘ ਬੇਟਾ ਪੈਦਾ ਹੋਇਆ, ਜਿੱਥੋਂ ਅੰਸ ਬੰਸ ਚੱਲਦੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਦੂਸਰੀ ਜਿਹੜੀ ਸ਼ਾਦੀ ਹੈ, ਜਿਨ੍ਹਾਂ ਵਿੱਚੋਂ ਬੇਟਾ ਅਜੈ ਸਿੰਘ ਪੈਦਾ ਹੋਇਆ, ਜੋ ਸ਼ਹਾਦਤ ਦਾ ਜਾਮ ਪੀਤਾ, ਉਹ ਵੱਖਰਾ ਵਿਆਹ ਹੈ। ਇਹ ਭਾਗਵੰਤੀ ਜੋ ਭਾਈ ਹਕੀਕਤ ਸਿੰਘ ਦੀ ਭੂਆ ਆ, ਉਹਦੀ ਧੀ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਆਨੰਦ ਕਾਰਜ ਹੁੰਦਾ। ਔਰ ਇਹਨਾਂ ਦੇ ਜਿਹੜੇ ਮਾਤਾ ਨੇ, ਉਹਨਾਂ ਦਾ ਬੀਬੀ ਗੌਰਾ ਨਾਮ ਹੈ। ਬਾਗਮਲ ਪਿਤਾ ਦਾ ਨਾਮ, ਗੌਰਾ ਮਾਤਾ ਦਾ ਨਾਮ ਹੈ। ਤੇ ਜਿਹੜੀ ਬੀਬੀ ਗੌਰਾ ਆ, ਕੌਰਾਂ ਤੇ ਗੌਰਾਂ ਇਹਨਾਂ ਦਾ ਸੰਬੰਧ ਜਾ ਕੇ ਜੁੜਦਾ ਭਾਈ ਸਾਹਿਬ ਭਾਈ ਕਨ੍ਹਈਆ ਜੀ ਦੇ ਪਰਿਵਾਰ ਨਾਲ। ਇਹ ਉਹਨਾਂ ਦੇ ਅੱਗੋਂ ਪੋਤਰੀਆਂ ਦੇ ਰੂਪ ਦੇ ਵਿੱਚ ਨੇ, ਜਿਨ੍ਹਾਂ ਦਾ ਬਾਗਮੱਲ ਦੇ ਨਾਲ ਆਨੰਦ ਕਾਰਜ ਹੋਇਆ ਤੇ ਉਸ ਕੁੱਖ ਚੋਂ 1724 ਚ ਪੈਦਾ ਹੋਇਆ ਭਾਈ ਹਕੀਕਤ ਸਿੰਘ।
ਤੇ ਬੜੀ ਛੋਟੀ ਆਰਬਲਾ ਦੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਗਿਆ ਸੀ। ਕਿਸ਼ਨ ਸਿੰਘ ਉੱਪਲ ਆਪਣੇ ਨੇੜੇ ਬਟਾਲਾ ਹੈ, ਬਟਾਲੇ ਦੀ ਧਰਤੀ ਤੇ। ਤਾਂ ਉਹਨਾਂ ਨੇ ਹੁਣ ਕਿਤੇ ਬੱਚਿਆਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਤੇ ਨਾ ਕਿਤੇ ਕੋਈ ਤਣਜ ਕੱਸਿਆ, ਮਾਂ ਦੀ ਗਾਲ ਕੱਢੀ ਜਾਂ ਕੁਛ ਕਿਹਾ ਇਸ ਤਰ੍ਹਾਂ। ਤੇ ਉਹਨਾਂ ਨੇ ਅੱਗੋਂ ਬੜੇ ਸਲੀਕੇ ਨਾਲ ਭਾਈ ਹਕੀਕਤ ਸਿੰਘ ਨੇ ਆਖਿਆ ਵੀ ਜੇ ਕੋਈ ਬੀਬੀ ਫਾਤਮਾ ਬਾਰੇ ਇਸ ਤਰ੍ਹਾਂ ਦੀ ਗੱਲ ਕਰੇ ਤੇ ਤੁਹਾਨੂੰ ਕਿਵੇਂ ਲੱਗੇਗਾ? ਉਹਨਾਂ ਤਾਂ ਆਖਿਆ ਵੀ ਆਪਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਪਰ ਉਹ ਗੱਲ ਕਾਜੀ ਤੱਕ ਗਈ। ਉਹ ਤਵੱਸਬੀ ਚਾਰ ਗੱਲਾਂ ਹੋਰ ਬਣਾ ਕੇ ਨਾਲ ਦਿੱਤੀਆਂ। ਉਹਨਾਂ ਨੇ ਇਹਨਾਂ ਨੂੰ ਪਕੜਵਾ ਕੇ ਮੰਗਾ ਲਿਆ। ਜਦੋਂ ਮੰਗਵਾਇਆ ਤੇ ਉੱਥੇ ਆਖਿਆ ਵੀ ਜਾਂ ਤੈਨੂੰ ਤੇਲ ਪਾ ਕੇ ਸਾੜ ਦਿੱਤਾ ਜਾਏਗਾ, ਧਰਤੀ 'ਚ ਦੱਬ ਕੇ ਕੁੱਤੇ ਛੱਡ ਦਿੱਤੇ ਜਾਣਗੇ, ਆਹ ਕੁਝ ਹੋਏਗਾ, ਇੱਕ ਕੰਮ ਕਰ ਲਾ, ਤੂੰ ਧਰਮ ਛੱਡ ਦੇ। ਇਹ ਨਖਾਸ ਚੌਂਕ ਲਾਹੌਰ ਦੇ ਵਿੱਚ ਜ਼ਕਰੀਏ ਦੇ ਵੇਲੇ, ਕਿਉਂਕਿ ਲਗਭਗ 1725 ਤੋਂ ਲੈ ਕੇ 1746 ਤੱਕ, 45 ਤੱਕ ਇਹ 20 ਸਾਲ ਲਗਭਗ ਜ਼ਕਰੀਆ ਜਿਹੜਾ ਉਹ ਸੂਬੇਦਾਰ ਰਿਹਾ ਲਾਹੌਰ ਦਾ, ਆਪਣੇ ਬਾਪ ਅਬਦੁਲ ਸਮਦ ਖਾਂ ਤੋਂ ਬਾਅਦ। ਉਹ ਫਿਰ ਜਦੋਂ ਉਹਨਾਂ ਨੂੰ ਆਖਿਆ, ਉਹ ਕਹਿੰਦੇ ਮੈਂ ਧਰਮ ਨਹੀਂ ਛੱਡ ਸਕਦਾ। ਫਿਰ ਅੱਜ ਦੇ ਦਿਨ 18 ਜਨਵਰੀ 1735 ਉਹਨਾਂ ਨੂੰ ਉਹਨਾਂ ਦੇ ਮਾਮਾ ਸਰਦਾਰ ਅਰਜਨ ਸਿੰਘ ਵਧਾਵਾ, ਉਹਨਾਂ ਦੇ ਨਾਲ ਨਖਾਸ ਚੌਂਕ ਦੇ ਵਿੱਚ ਜਿੱਥੇ ਪੁੱਠਾ ਲਟਕਾਇਆ ਵੀ ਗਿਆ, ਉੱਥੇ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਬਹੁਤ ਤਸੀਹੇ ਦੇ ਕੇ, ਬਹੁਤ ਦਰਦਨਾਕ ਮੰਜ਼ਰ ਸੀ, ਪਰ ਉਹਨਾਂ ਨੇ ਸਿੱਖੀ ਤੋਂ ਆਪਣਾ ਮੁਖ ਨਹੀਂ ਮੋੜਿਆ ਔਰ ਗੁਰੂ ਵੱਲ ਆਪਣਾ ਮੁਖ ਰੱਖਦਿਆਂ, ਗੁਰੂ ਤੋਂ ਘਾਲ ਕਮਾਉਂਦਿਆਂ, ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਨਿਭਾਉਂਦਿਆਂ ਆਪਣਾ ਆਪਾ ਜਿਹੜਾ ਹੈ ਉਹ ਵਾਰ ਦਿੱਤਾ, ਲੇਕਿਨ ਗੁਰੂ ਵਾਲੇ ਪਾਸੇ ਜੀਵਨ ਜਿਹੜਾ ਉਹ ਜੋੜ ਕੇ ਰੱਖਿਆ। ਇਹ ਬਟਾਲੇ ਵਾਲੇ ਪਾਸੇ ਜਿਨ੍ਹਾਂ ਦੀ ਕੋਈ ਰਿਸ਼ਤੇਦਾਰੀ ਹੈ ਜਾਂ ਉਧਰ ਦਾ ਕੋਈ ਵਸਨੀਕ ਹੈ, ਆ ਬਸੰਤ ਦੇ ਦਿਨਾਂ ਵਿੱਚ ਉੱਥੇ ਬਹੁਤ ਵੱਡਾ ਜੋੜ ਮੇਲਾ ਵੀ ਹੁੰਦਾ ਹੈ, ਪਰ ਨਾ ਸਮਝੀ ਹੋਣ ਕਰਕੇ ਅਜੇ ਵੀ ਅਸੀਂ ਉਹਨਾਂ ਨੂੰ ਭਾਈ ਹਕੀਕਤ ਸਿੰਘ ਕਹਿਣ ਤੋਂ ਕਿਤੇ ਨਾ ਕਿਤੇ ਗੁਰੇਜ਼ ਹੈ। ਜੇ ਆਪਾਂ ਲਿਖਤਾਂ ਵੀ ਵੇਖਦੇ ਹਾਂ ਤਾਂ ਉੱਥੇ ਵੀ ਜ਼ਿਆਦਾਤਰ ਜਿਹੜਾ ਉਹ ਹਕੀਕਤ ਰਾਏ ਸ਼ਬਦ, ਪਰ ਉਹ ਪਤਾ ਨਹੀਂ ਨਾ ਤਾਂ ਉਹਨਾਂ ਦਾ ਨਾਨਕਾ ਪਰਿਵਾਰ ਵਾਲਾ ਪਿਛੋਕੜ ਵੇਖਦੇ ਆ। ਵੇਖੋ ਕਿੱਧਰ ਜਾ ਕੇ ਭਾਈ ਕਨ੍ਹਈਆ ਜੀ ਹੋਣਾਂ ਨਾਲ ਜੁੜਦਾ, ਭੂਆ ਵਾਲਾ ਪਾਸਾ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨਾਲ, ਪਿਤਾ ਵਾਲਾ ਪਾਸਾ ਗੁਰੂ ਘਰ ਦੇ ਨਾਲ, ਹਰ ਪੱਖ ਤੋਂ ਜੇ ਉਹਦੇ ਸਹੁਰਾ ਪਰਿਵਾਰ ਹੈ ਉਹ ਵੀ ਗੁਰੂ ਘਰ ਦੇ ਨਾਲ। ਔਰ ਬਕਾਇਦਾ ਲਿਖਿਆ ਭਾਈ ਬੁੱਧ ਸਿੰਘ ਜੀ ਹੋਣਾਂ ਦੀ ਸੰਗਤ ਵਿੱਚ ਆ ਕੇ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ, ਗੁਰੂ ਵਾਲੇ ਬਣੇ। ਤੋ ਗੁਰੂ ਕਿਰਪਾ ਕਰੇ, ਜਿਹੋ ਜਿਹਾ ਸਿਦਕ ਭਰੋਸਾ ਉਹਨਾਂ ਨੇ ਗੁਰੂ ਤੇ ਰੱਖ ਕੇ ਆਪਣਾ ਆਪਾ ਵਾਰ ਦਿੱਤਾ, ਸਾਡੇ ਅੰਦਰ ਇਹੋ ਜਿਹੀ ਪ੍ਰਤੀਤ, ਐਸਾ ਭਰੋਸਾ ਬਣ ਜਾਏ। ਐਸੀ ਮਹਾਨ ਰੂਹਾਂ ਨੂੰ ਸ਼ਹੀਦਾਂ ਦੇ ਚਰਨਾਂ ਵਿੱਚ ਸਦਾ ਹੀ ਨਮਸਕਾਰ। ਇੰਨੀਆਂ ਕੁ।